ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਗੇ ਜਿਹੜੀਆਂ ਵੀਡੀਓ ਆਪਾਂ ਪਾਉਂਦੇ ਹਾਂ, ਉਹ ਠੱਗੀਆਂ ਠੋਰੀਆਂ ਤੇ, ਹੇਰਾ ਫੇਰੀਆਂ ਤੇ ਤੇ ਅੱਜ ਜਿਹੜੀ ਆਪਾਂ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਇਹ ਇਨਫੋਰਮੇਟਿਵ ਵੀਡੀਓ ਆ, ਤੁਹਾਡੀ ਜਾਣਕਾਰੀ 'ਚ ਵਾਧਾ ਕਰਨ ਲਈ ਆ। ਬਹੁਤ ਸਾਰੇ ਲੜਕੇ ਪੁੱਛਦੇ ਰਹਿੰਦੇ ਆ ਜੀ, ਹਥਿਆਰ ਦਾ ਲਾਇਸੈਂਸ, ਰਿਵਾਲਵਰ ਦਾ, ਬਾਰਾਂ ਬੋਰ ਦਾ ਜਾਂ ਤਿੰਨ ਸੌ ਪੰਦਰਾਂ ਬੋਰ ਦਾ ਲਾਇਸੈਂਸ ਬਣਾਉਣ ਵਾਸਤੇ ਵਿਅਕਤੀ ਦੇ ਪਾਸ ਜਾਂ ਵਿਅਕਤੀ ਦੀ ਕੀ ਕੈਟਾਗਰੀ ਹੋਣੀ ਚਾਹੀਦੀ ਆ, ਉਸ ਬਾਰੇ ਵੀ ਵੀਡੀਓ ਪਾਓ। ਤੋ ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਸਾਹਮਣੇ ਸਰਕਾਰ ਦੀਆਂ ਕੀ ਹਦਾਇਤਾਂ, ਨਵਾਂ ਲਾਇਸੈਂਸ ਬਣਾਉਣਾ ਤੁਸੀਂ, ਰਿਵਾਲਵਰ ਦਾ ਲਾਇਸੈਂਸ ਬਣਾਉਣਾ ਜਾਂ ਰਾਈਫਲ ਦਾ ਤਿੰਨ ਸੌ ਪੰਦਰਾਂ ਬੋਰ ਦਾ, ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਂ 'ਤੇ ਜ਼ਮੀਨ ਜਾਇਦਾਦ ਹੋਣੀ ਜ਼ਰੂਰੀ ਆ, ਇੱਕ ਨੰਬਰ 'ਤੇ। ਦੋ ਨੰਬਰ 'ਤੇ ਤੁਹਾਡਾ ਜਾਂ ਤਾਂ ਕੋਈ ਬਿਜ਼ਨਸ ਹੋਵੇ, ਵਧੀਆ ਬਿਜ਼ਨਸ ਹੋਵੇ, ਟਰਨਓਵਰ ਤੁਹਾਡਾ ਵਧੀਆ ਸਾਲਾਨਾ ਜਾਂਦੀ ਹੋਵੇ, I T R ਤੁਹਾਡੀ ਨਾਲ ਲੱਗਣੀ ਆ, ਜਾਂ ਫਿਰ ਤੁਹਾਨੂੰ ਕਿਸੇ ਵੱਲੋਂ ਕੋਈ ਧਮਕੀਆਂ ਵਗੈਰਾ ਆਉਂਦੀਆਂ ਤੇ ਤੁਸੀਂ ਉਹ ਰਿਕਾਰਡ ਪੇਸ਼ ਕਰਕੇ ਆਪਣਾ ਲਾਇਸੈਂਸ ਅਪਲਾਈ ਕਰ ਸਕਦੇ ਹੋ। ਇਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, ਇਹ ਫਾਰਮ ਦੇ ਉੱਪਰ ਵੀ ਉਹਨਾਂ ਨੇ, ਜਦੋਂ ਫਾਰਮ ਆਪਾਂ ਸੁਵਿਧਾ ਕੇਂਦਰ ਚੋਂ ਲੈਂਦੇ ਹਾਂ ਤੇ ਉਹਦੇ ਉੱਤੇ ਵੀ ਲਿਖੀਆਂ ਹੁੰਦੀਆਂ, ਪਰ ਨਾ ਤਾਂ ਉਹਨਾਂ ਨੂੰ ਕੋਈ ਚੰਗੀ ਤਰ੍ਹਾਂ ਪੜ੍ਹਦਾ ਅਤੇ ਨਾ ਹੀ ਦੱਸਦਾ ਕੋਈ ਵੀ ਕੀ ਕੀ ਰਿਕਾਰਡ। ਤੁਹਾਡਾ ਜਿਹੜਾ ਪੁਲਿਸ ਰਿਕਾਰਡ ਵਾ, ਉਹ ਸਾਫ਼ ਹੋਣਾ ਚਾਹੀਦਾ ਵਾ। ਤੁਹਾਡੇ ਖਿਲਾਫ ਕੋਈ ਵੀ ਲੜਾਈ ਦਾ, ਝਗੜੇ ਦਾ ਕੇਸ ਨਹੀਂ ਦਰਜ ਹੋਣਾ ਚਾਹੀਦਾ। ਰਿਕਾਰਡ ਤੁਹਾਡਾ, ਪੁਲਿਸ ਰਿਕਾਰਡ ਜਿਹੜਾ ਉਹ ਕਲੀਅਰ ਹੋਣਾ ਚਾਹੀਦਾ, ਫਿਰ ਤੁਹਾਨੂੰ ਲਾਇਸੈਂਸ ਬਣਾਉਣ ਵਿੱਚ ਸੌਖ ਹੋਵੇਗੀ। ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਜਿੱਦਾਂ ਜਿੱਦਾਂ ਬਣਦੀਆਂ ਚੀਜ਼ਾਂ, ਆਪਣਾ ਤੁਸੀਂ ਸੁਵਿਧਾ ਕੇਂਦਰ ਤੋਂ ਵਿੱਚੋਂ ਫਾਰਮ ਲਓ, ਫਾਰਮ ਲੈ ਕੇ ਉਹਨੂੰ ਅਪਲਾਈ ਕਰੋ, ਆਪਣੀ I T R ਨਾਲ ਲਾਓ, ਆਪਣਾ ਰਿਹਾਇਸ਼ ਦਾ ਸਬੂਤ ਲਾਓ ਅਤੇ ਉਹ ਜਿਹੜੀ ਵੈਰੀਫਿਕੇਸ਼ਨ ਜਿਹੜੀ ਆ ਉਹ ਡਿਪਟੀ ਕਮਿਸ਼ਨਰ ਦਫ਼ਤਰ ਤੋਂ ਪੁਲਿਸ ਵਿਭਾਗ ਨੂੰ ਜਾਂਦੀ, ਸੰਬੰਧਿਤ ਜਿੱਥੇ ਤੁਸੀਂ ਰਹਿੰਦੇ ਆ, ਜਿਹੜਾ ਤੁਹਾਨੂੰ ਥਾਣਾ ਲੱਗਦਾ ਉੱਥੇ ਜਾਂਦੀ ਆ। ਇੱਕ ਹਫ਼ਤੇ ਦੇ ਵਿੱਚ ਜਿਹੜੀ ਵੈਰੀਫਿਕੇਸ਼ਨ ਹੋ ਕੇ ਲਗਭਗ ਵਾਪਸ ਚਲੇ ਜਾਂਦੀ ਆ। ਸਭ ਤੋਂ ਪਹਿਲੋਂ ਅੱਜ ਕੱਲ੍ਹ ਸਰਕਾਰ ਦੀਆਂ ਹਦਾਇਤਾਂ ਇਸ ਹਿਸਾਬ ਨਾਲ ਬਣਾਈਆਂ, ਸਭ ਤੋਂ ਪਹਿਲੋਂ ਤਾਂ ਤੁਹਾਨੂੰ ਜਿਹੜਾ ਹੈਗਾ ਫਾਰਮ ਮਿਲਣਾ, ਤੁਸੀਂ ਵੀ ਤੁਹਾਡਾ ਜਿਹੜਾ ਰਿਕਾਰਡ ਠੀਕ ਹੈਗਾ ਕਿ ਨਹੀਂ ਹੈਗਾ, ਤੁਸੀਂ ਲਾਇਸੈਂਸ ਬਣਾਉਣ ਦੇ ਯੋਗ ਹੋ ਜਾਂ ਨਹੀਂ। ਉਹ ਇੱਕ ਫਾਈਲ ਲੈ ਕੇ ਪ੍ਰੀ ਇਨਕੁਆਇਰੀ ਤੁਹਾਡੀ ਹੁੰਦੀ ਆ ਜੀ। ਹੋ ਕੇ ਜਦੋਂ ਉਹ ਕਲੀਅਰ ਹੁੰਦੀ ਆ, ਥਾਣੇ ਤੋਂ ਹੋ ਕੇ ਜਾਂਦੀ ਆ ਡਿਪਟੀ ਕਮਿਸ਼ਨਰ ਦਫ਼ਤਰ, ਉੱਥੋਂ ਤੁਹਾਨੂੰ ਫਿਰ ਦੁਬਾਰਾ ਜਿਹੜੀ ਆ ਅਸਲ ਫਾਈਲ ਜਿਸ 'ਤੇ ਤੁਹਾਡਾ ਵੈਪਨ ਲਾਇਸੈਂਸ ਬਣਨਾ, ਉਹ ਜਾਰੀ ਹੁੰਦੀ ਆ ਜੀ। ਉਹ ਜਾਰੀ ਹੋਣ ਤੋਂ ਬਾਅਦ ਸੇਮ ਪ੍ਰੋਸੈਸ ਉਹਦਾ ਉਸੇ ਤਰ੍ਹਾਂ ਹੀ ਉਸ ਥਾਣੇ ਨੂੰ ਜਾਂਦੀ ਆ, ਤੁਹਾਡੀ ਵੈਰੀਫਿਕੇਸ਼ਨ ਹੁੰਦੀ ਆ। ਵੈਰੀਫਿਕੇਸ਼ਨ ਤੋਂ ਹੋਣ ਤੋਂ ਬਾਅਦ ਉਹ ਫਿਰ ਡਿਪਟੀ ਕਮਿਸ਼ਨਰ ਦਫ਼ਤਰ ਜਾਂਦੀ ਆ। ਫਿਰ ਉਹ ਤੁਹਾਨੂੰ ਟਾਈਮ ਦਿੰਦੇ ਆ, ਬੁਲਾਉਂਦੇ ਆ ਪੇਸ਼ ਹੋਣ ਲਈ ਅਤੇ ਤੁਹਾਡਾ ਜਿਹੜਾ ਲਾਇਸੈਂਸ ਉਹ ਬਣ ਬਣਦਾ। ਲਾਇਸੈਂਸ ਬਣਾਉਣ ਵਾਸਤੇ ਘੱਟ ਤੋਂ ਘੱਟ ਜਿਹੜੀ ਉਮਰ ਤਾਂ ਵੈਸੇ ਤਾਂ ਬਾਲਗ ਦਾ ਲਾਇਸੈਂਸ ਬਣ ਜਾਂਦਾ, ਪਰ ਥੋੜ੍ਹਾ ਜਿਹਾ ਉਮਰ ਦਾ ਵੀ ਤਕਾਜ਼ਾ ਇਹਦੇ ਵਿੱਚ ਹੁੰਦਾ। ਉਮਰ ਤੁਹਾਡੀ ਪੱਚੀ ਛੱਬੀ ਸਾਲ ਤੋਂ ਉੱਪਰ ਹੋਵੇ, ਅਸਲਾ ਹੈਂਡਲਿੰਗ ਕਰਨ ਦਾ ਤੁਹਾਨੂੰ ਤਰੀਕਾ ਹੋਵੇ, ਗੁੱਸੇ 'ਤੇ ਕਾਬੂ ਪਾਉਣ ਦਾ ਤੁਹਾਨੂੰ ਤਰੀਕਾ ਹੋਵੇ। ਇਹ ਜਿਹੜੀਆਂ ਕਿਸੇ ਰਿਕਾਰਡ 'ਚ ਗੱਲਾਂ ਨਹੀਂ ਲਿਖੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ। ਇਹ ਵੈਰੀਫਿਕੇਸ਼ਨ ਕਰਨ ਵਾ ਲੱਗੇ ਜਿਹੜੇ ਜਿਹੜੇ ਅਫਸਰ ਜੀ ਜਿਨ੍ਹਾਂ ਦੇ ਰਾਹੀਂ ਵੈਰੀਫਿਕੇਸ਼ਨ ਹੁੰਦੀ ਆ, ਉਹ ਚੀਜ਼ਾਂ ਦੇਖਦੇ ਆ ਵੀ ਪ੍ਰਿਆਰਥੀ ਨੇ ਜਿਹੜਾ ਅਸਲਾ ਅਪਲਾਈ ਕੀਤਾ, ਇਹਦੀ ਉਮਰ ਕਿੰਨੀ ਆ, ਇਹਦੇ ਖਿਲਾਫ ਕੋਈ ਮੁਕੱਦਮਾ ਤਾਂ ਨਹੀਂ ਦਰਜ, ਕੀ ਇਹ ਅਸਲਾ ਹੈਂਡਲਿੰਗ ਕਰ ਲਊਗਾ, ਪਿੰਡ ਦੇ ਵਿੱਚ ਇਹਦਾ ਗੁੱਸੇਖੋਰਾ ਰਿਕਾਰਡ ਨਹੀਂ ਹੈਗਾ ਵੀ ਗੱਲ ਗੱਲ 'ਤੇ ਗਾਲ ਕੱਢ ਲੈਂਦਾ ਅਤੇ ਕੱਲ੍ਹ ਨੂੰ ਇਹ ਅਸਲਾ ਕੱਢ ਕੇ ਕਿਸੇ ਨੂੰ ਗੋਲੀ ਮਾਰ ਦੇਵੇ। ਇਹ ਅਸਲ ਦੇ ਵਿੱਚ ਇਹ ਰਿਕਾਰਡ ਵਾਲੀਆਂ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ। ਅਸਲ ਵੈਰੀਫਿਕੇਸ਼ਨ ਇਸ ਤਰ੍ਹਾਂ ਹੀ ਹੁੰਦੀ ਆ, ਇਹ ਚੀਜ਼ਾਂ ਦੇਖੀਆਂ ਜਾਂਦੀਆਂ ਬੰਦੇ ਦੇ, ਫਿਰ ਜਾ ਕੇ ਤੁਹਾਡਾ ਲਾਇਸੈਂਸ ਜਿਹੜਾ ਉਹ ਬਣਦਾ ਵਾ।
ਲਾਇਸੈਂਸ ਬਣਾਉਣ ਤੋਂ ਬਾਅਦ ਤੁਹਾਨੂੰ ਇੱਕ ਸਾਲ ਦਾ ਸਮਾਂ ਹੁੰਦਾ। ਤੁਸੀਂ ਆਪਣਾ ਜਿਹੜਾ ਵੈਪਨ ਖਰੀਦ ਕੇ ਉਹਦੇ ਬਿੱਲ ਵਗੈਰਾ ਦੇ ਕੇ ਸਾਰਾ ਉਹ ਤੁਹਾਡੇ ਰਿਕਾਰਡ 'ਤੇ ਚੜ੍ਹਨਾ ਹੁੰਦਾ। ਫਿਰ ਉਹਦੀ ਵੈਰੀਫਿਕੇਸ਼ਨ ਜਿੱਥੋਂ ਤੁਸੀਂ ਖਰੀਦਿਆ ਉਸ ਅਸਲਾ ਡੀਲਰ ਦੀ ਵੈਰੀਫਿਕੇਸ਼ਨ ਹੁੰਦੀ ਆ, ਫਿਰ ਤੁਸੀਂ ਆਪਣਾ ਅਸਲਾ ਜਿਹੜਾ ਉਹ ਲਾਇਸੈਂਸ 'ਤੇ ਰੱਖ ਸਕਦੇ ਆ। ਇਹ ਜਿਹੜੀਆਂ ਕੁਛ ਗੱਲਾਂ ਜਿਹੜੀਆਂ ਵੈਰੀਫਿਕੇਸ਼ਨ ਜਦੋਂ ਹੁੰਦੀ ਆ ਤੇ ਪੁੱਛੀਆਂ ਜਾਂਦੀਆਂ ਜੀ, ਇਸ ਤਰ੍ਹਾਂ ਵੈਰੀਫਿਕੇਸ਼ਨ ਹੁੰਦੀ ਆ। ਤੇ ਰਿਕਾਰਡ ਤੁਹਾਡਾ ਜਿਹੜਾ ਉਹ ਮੈਂ ਜਿਸ ਤਰ੍ਹਾਂ ਪਹਿਲਾਂ ਦੱਸ ਚੁੱਕਿਆ ਸਾਫ਼ ਹੋਣਾ ਚਾਹੀਦਾ, ਤਾਂ ਫਿਰ ਹੀ ਜਾ ਕੇ ਤੁਹਾਨੂੰ ਲਾਇਸੈਂਸ ਮਿਲਦਾ। ਅਦਰਵਾਈਜ਼ ਤੁਹਾਡਾ ਨਾਟ ਰਿਕਮੈਂਡ ਹੋ ਜਾਂਦਾ ਜੇ ਕੋਈ ਮੁਕੱਦਮਾ ਦਰਜ ਹੋਵੇ। ਅੱਜ ਕੱਲ੍ਹ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਬਹੁਤ ਹੀ ਸੌਖਾ ਕੰਮ ਕਰ ਦਿੱਤਾ, ਜਦੋਂ ਤੁਹਾਡਾ ਰੀਨਿਊ ਹੋਣ ਵਾਸਤੇ ਵੀ ਜਿਹੜਾ ਉਹ ਫਾਈਲ, ਜਿਹੜੇ ਫਾਰਮ ਆ, ਔਨਲਾਈਨ ਤੁਸੀਂ ਸਰਕਾਰ ਦੀ ਵੈਬਸਾਈਟ ਤੋਂ ਡਾਊਨਲੋਡ ਕਰਕੇ ਭਰ ਸਕਦੇ ਹੋ। ਤੋ ਇਹ ਕੁਛ ਚੋਣਵੀਆਂ ਗੱਲਾਂ ਜਿਹੜੀਆਂ ਅਸਲਾ ਲਾਇਸੈਂਸ ਬਣਾਉਣ ਵਾਸਤੇ ਪੇਸ਼ ਆਉਂਦੀਆਂ ਸੀਗੀਆਂ, ਉਹ ਅੱਜ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਵੀ ਲੈ ਕੇ ਆਉਂਦੇ ਰਹਾਂਗੇ। ਤੁਸੀਂ ਆਪਣੇ ਸੁਝਾਅ ਦਿਆ ਕਰੋ, ਸੁਝਾਅ ਜ਼ਰੂਰ ਦਿਆ ਕਰੋ, ਵੀਡੀਓ ਨੂੰ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਕੇ ਰੱਖੋ, ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਦਿਆ ਕਰੋ ਆਪਦੇ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਜਿਹੜੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।